ਕੋਹਲੂ ਦੇ ਵਿੱਚ ਪਹਿਲਾਂ ਮਾਤਾ ਨੂੰ ਪੀੜ ਕੇ ਸ਼ਹੀਦ ਕੀਤਾ ਗਿਆ, ਇਹਦੀ ਘਰਵਾਲੀ ਬੀਬੀ ਭੋਈ ਨੂੰ ਸ਼ਹੀਦ ਕੀਤਾ ਗਿਆ। 7 ਸਾਲ ਦਾ ਮੁੰਡਾ ਹੈ, ਕਿਤੇ ਹੁਣ ਸ਼ਾਇਦ ਇਸਲਾਮ ਕਬੂਲ ਕਰ ਲਵੇ। ਤੇ 7 ਸਾਲ ਦਾ ਮੁੰਡਾ ਪਤਾ ਕੀ ਕਹਿੰਦਾ ਨਰਾਇਣਾ? ਕਹਿੰਦਾ, ਪਿਤਾ ਜੀ ਘਬਰਾਇਓ ਨਾ, ਮੈਂ ਵੀ ਆਪਣੇ ਵੀਰਾਂ ਦੇ ਕੋਲ ਜਾਣਾ ਹੈ, ਮੈਂ ਵੀ ਆਪਣੇ ਵੀਰਾਂ ਦੇ ਕੋਲ ਜਾਣਾ ਹੈ। ਮੇਰੇ ਵੱਡੇ ਵੀਰ ਸਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਜੇ ਉਹਨਾਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ ਤੇ ਮੈਂ ਵੀ ਉਹਨਾਂ ਦਾ ਛੋਟਾ ਵੀਰ ਹਾਂ। ਤੇ ਗੁਰਮੁਖੋ, ਸਾਰਿਆਂ ਦੇ ਸਾਹਮਣੇ ਚੌਂਕ ਦੇ ਵਿੱਚ ਕੋਹਲੂ 'ਚ ਪੀੜ ਕੇ 7 ਸਾਲ ਦੇ ਮੁੰਡੇ ਭਾਈ ਨਰਾਇਣਾ ਜੀ ਨੂੰ ਸ਼ਹੀਦ ਕੀਤਾ ਗਿਆ। ਜਦੋਂ ਕੋਹਲੂ ਚੱਲਦਾ ਹੈ ਨਾ, ਜਿਵੇਂ ਗੰਨੇ ਦਾ ਗੁਰਮੁਖ ਰਸ ਕੱਢੀਦਾ ਨਾ, ਉਹਦਾ ਪਿੰਜਰ ਵੱਖਰਾ ਹੁੰਦਾ ਤੇ ਰਸ ਵੱਖਰਾ ਹੁੰਦਾ ਹੈ। ਇਦਾਂ ਲਹੂ ਦੇ ਫੁਹਾਰੇ ਵੱਖਰੇ, ਲਹੂ ਵੱਖਰਾ ਇਕੱਠਾ ਹੋਇਆ ਇੱਕ ਪਾਸੇ, ਪਿੰਜਰ ਸਾਰਾ ਵੱਖਰਾ ਇਕੱਠਾ ਹੋ ਗਿਆ, ਜਿਵੇਂ ਤਿਲਾਂ 'ਚੋਂ ਤੇਲ ਕੱਢੀਦਾ ਹੈ। ਅਖੀਰ ਬਾਬਾ ਮੋਤੀ ਰਾਮ ਜੀ ਨੂੰ ਵੀ ਕੋਹਲੂ 'ਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਸਾਰੇ ਪਰਿਵਾਰ ਨੂੰ ਸ਼ਹੀਦ ਕੀਤਾ ਗਿਆ। ਵੇਖੋ, ਇਹ ਦੁੱਧ ਵੀ ਸਭ ਤੋਂ ਮਹਿੰਗਾ ਜੀ। ਉਹ ਬਾਬਾ ਮੋਤੀ ਰਾਮ, ਤੇਰੇ ਪਿਆਰ ਤੋਂ ਸਦਕੇ ਜਾਈਏ, ਤੇਰੇ ਪਿਆਰ ਤੋਂ ਬਲਿਹਾਰੇ ਜਾਈਏ, ਤੇਰੇ ਪਿਆਰ ਤੋਂ ਅਸ਼ਕੇ ਜਾਈਏ। ਇਹੋ ਜਿਹਾ ਪਿਆਰ। ਅੱਜ ਵੀ ਬਾਬਾ ਮੋਤੀ ਰਾਮ ਜੀ ਇੱਕ ਸੁੱਚੇ ਮੋਤੀ ਵਾਂਗੂ ਚਮਕਦੇ ਪਏ ਨੇ। ਕਿਉਂ? ਪਿਆਰ ਹੀ ਇਹਨਾਂ ਗੁਰੂ ਘਰ ਨਾਲ ਕੀਤਾ, ਪਰਿਵਾਰ ਸਮੇਤ ਸ਼ਹੀਦੀ। ਧੰਨ ਬਾਬਾ ਮੋਤੀ ਰਾਮ ਜੀ ਨੇ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ।